ਰੁੱਖਾਂ ਦੀ ਮਹੱਤਤਾ ਪੰਛੀ ਅਤੇ ਜਾਨਵਰ ਵਧੇਰੇ ਮਹਿਸੂਸ ਕਰਦੇ ਹਨ। ਮਨੁੱਖ ਤਾਂ ਹੁਣ ਆਪਣੇ ਘਰ ਦੇ ਕਮਰਿਆਂ ਦੇ ਵਿੱਚ ਏਸੀ ਲਾ ਕੇ ਅੱਤ ਦੀ ਗਰਮੀ ਦੇ ਵਿੱਚ ਜ਼ਰੂਰਤ ਮੁਤਾਬਕ ਠੰਡਕ ਦਾ ਆਨੰਦ ਲੈ ਲੈਂਦਾ, ਪਰ ਜਿਹੜੇ ਪੰਛੀ ਅਤੇ ਜਾਨਵਰ ਆ, ਉਹ ਰੁੱਖਾਂ ਦੇ ਸਹਾਰੇ ਹੀ ਗਰਮੀਆਂ ਲੰਘਾਉਂਦੇ ਹਨ। ਸੋ ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਵੀਡੀਓ ਦੁਆਰਾ ਪੇਸ਼ ਕਰ ਰਹੇ ਹਾਂ ਕਿ ਇੱਥੇ ਨਜ਼ਦੀਕ ਸਿਰਫ ਇੱਕ ਪੌਦਾ ਹੈ, ਹੈ ਤਾਂ ਰੁੱਖ ਵੀ ਨੇ ਆਸ-ਪਾਸ, ਪਰ ਇੱਥੇ ਇੱਕ ਪੌਦਾ ਵਾ। ਇਸ ਪੌਦੇ ਦੇ ਥੱਲੇ ਇਹ ਤਿੰਨ ਜਾਣੇ ਆ, ਇੱਕ ਛੋਟਾ ਬੱਚਾ, ਇੱਕ ਉਸਦੀ ਮਾਂ ਤੇ ਇੱਕ ਉਸਦਾ ਪਿਓ। ਇੱਕ ਪਰਿਵਾਰ ਹੈ ਪੂਰਾ। ਹੈ ਜਾਨਵਰ ਨੇ, ਪਰ ਅਸੀਂ ਬਹੁਤ ਲੰਮੇ ਸਮੇਂ ਤੋਂ ਦੇਖ ਰਹੇ ਹੈਗੇ ਹਾਂ, ਇਹ ਤਿੰਨੋਂ ਇਕੱਠੇ ਹੀ ਰਹਿੰਦੇ ਹੈਗੇ ਆ ਔਰ ਇਸ ਪੌਦੇ ਥੱਲੇ ਵਾਰੀ-ਵਾਰੀ ਉਹ ਛਾਂ ਦਾ, ਇਸ ਦੀ ਆਕਸੀਜਨ ਦਾ ਜਿਹੜਾ ਹੈਗਾ ਉਹ ਲਾਭ ਉਠਾ ਰਹੇ ਆ। ਸੋ ਸਾਨੂੰ ਇਸ ਚੀਜ਼ ਤੋਂ ਸਿੱਖਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੋ ਸਕਦੀ।